ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਰੋ ਮਹੱਲਾ ਪੰਜਵਾ ਰੋਵਨਹਾਰੀ ਰੋਜ ਬਨਾਇਆ।
ਰੋਵਨਹਾਰੀ ਪਦ ਤੇ ਵਿਸਰਾਮ ਲਾਉਣਾ ਹੈ। ਰੋਵਨਹਾਰੀ ਰੋਜ ਬਣਾਇਆ।
ਬਲਨ ਬਰਤਨ ਕੋ ਸੰਬੰਧ ਚਿਤ ਆਇਆ।
ਬਲਨ ਬਰਤਨ ਕਉ, ਇੱਥੇ ਵਿਸਰਾਮ, ਸੰਬੰਧ ਚਿਤ ਆਇਆ।
ਬੂਝ ਬੈਰਾਗ ਕਰੇ ਜੇ ਕੋਇ।
ਬੂਝ ਪਦ ਤੇ ਵਿਸਰਾਮ ਲਾਉਣਾ ਹੈ। ਬੂਝ ਬੈਰਾਗ ਕਰੇ ਜੇ ਕੋਈ।
ਬੂਝ ਬੈਰਾਗ ਕਰੇ ਜੇ ਕੋਇ, ਜਨਮ ਮਰਨ ਫਿਰ ਸੋਗ ਨ ਹੋਇ। ਵਿਖਿਆ ਕਾ ਸਭ ਧੰਦ ਪਸਾਰ, ਵਿਰਲੇ ਕੀਨੋ
ਵਿਰਲੇ ਦਲਾਵਾਂ ਨਾਲ।
ਵਿਰਲੇ ਕੀਨੋ ਨਾਮ ਆਧਾਰ। ਰਹਾਉ। ਤ੍ਰਿਬਦ ਮਾਇਆ ਰਹੀ ਵਿਆਪ, ਜੋ ਲਪਟਾਨੋ ਤਿਸ ਦੂਖ ਸੰਤਾਪ। ਸੁਖ ਨਾਹੀ ਬਿਨ ਨਾਮ ਧਿਆਏ, ਨਾਮ ਨਿਧਾਨ ਵੱਡ ਭਾਗੀ ਪਾਏ। ਸੁਆਂਗੀ ਸਿਓ ਜਿਉ ਮਨ ਰੀਝਾਵੈ।
ਸੁਆਂਗੀ ਸਿਓ, ਇੱਥੇ ਵਿਸਰਾਮ, ਜੋ ਮਨ ਰੀਝਾਵੈ।
ਸੁਆਂਗ ਉਤਾਰਿਐ ਫਿਰ ਪਛਤਾਵੈ। ਮੇਘ ਕੀ ਛਾਇਆ। ਜੈਸੇ ਬਰਤਨ ਹਾਰ ਤੈਸੋ ਪਰਪੰਚ ਮੋਹ ਵਿਕਾਰ। ਏਕ ਵਸਤ ਜੇ ਪਾਵੈ ਕੋਇ।
ਵਸਤ ਇਸ ਤਰ੍ਹਾਂ ਨਹੀਂ ਬੋਲਣਾ, ਵਸਤ ਇਕੱਠਾ।
ਏਕ ਵਸਤ ਜੇ ਪਾਵੈ ਕੋਇ, ਪੂਰਨ ਕਾਜ ਤਾਹੀ ਕਾ ਹੋਇ। ਗੁਰ ਪ੍ਰਸਾਦ ਜਿਨ ਪਾਇਆ ਨਾਮ, ਨਾਨਕ ਆਇਆ ਸੋ ਪਰਵਾਨ।
ਭੈਰਵ
ਨਾਨਕ ਪਦ ਤੇ ਲਾ ਦੋ। ਨਾਨਕ ਆਇਆ ਸੋ ਪਰਵਾਨ।
ਭੈਰਵ ਮਹੱਲਾ ਪੰਜਵਾ। ਸੰਤ ਕੀ ਨਿੰਦਾ ਜੋਨੀ ਭਵਨਾ।
ਜੋ ਨਹੀਂ, ਇਸ ਤਰ੍ਹਾਂ ਨਹੀਂ ਬੋਲਣਾ, ਪੋਲਾ ਹੀ ਬੋਲਣਾ। ਸੰਤ ਕੀ ਨਿੰਦਾ ਜੋਨੀ ਭਵਨਾ। ਚਲੋ।
ਸੰਤ ਕੀ ਨਿੰਦਾ ਜੋਨੀ ਭਵਨਾ।
ਠੀਕ। ਸੰਤ ਕੀ ਨਿੰਦਾ ਜੋਨੀ ਭਵਨਾ, ਸੰਤ ਕੀ ਨਿੰਦਾ ਰੋਗੀ ਕਰਨਾ।
ਸੰਤ ਕੀ ਨਿੰਦਾ
ਰੋਗੀ ਕਰਨਾ।
ਸੰਤ ਕੀ
ਸੰਤ ਕੀ ਨਿੰਦਾ ਰੋਗੀ ਕਰਨਾ। ਸੰਤ ਕੀ ਨਿੰਦਾ ਦੂਖ ਸਹਾਮ। ਡਾਨ ਦੈਤ ਨਿੰਦਕ ਕਉ ਜਾਮ।
ਹਾਂ, ਡਾਨ ਦੈਤ ਨਿੰਦਕ ਕਉ ਜਾਮ।
ਸੰਤ ਸੰਗ ਕਰਹਿ ਜੋ ਬਾਦ, ਤਿਨ ਨਿੰਦਕ ਨਾਹੀ ਕਿਛ ਸਾਦ। ਰਹਾਉ।
ਭਗਤ ਕੀ ਨਿੰਦਾ ਕੰਧ ਛੇਦਾਵੈ, ਭਗਤ ਕੀ ਨਿੰਦਾ ਨਰਕ ਭੁੰਚਾਵੈ।
ਹਾਂ, ਭਗਤ ਕੀ ਨਿੰਦਾ ਨਰਕ ਪੁੰਚਾਵੈ।
ਭਗਤ ਕੀ ਨਿੰਦਾ ਗਰਭ ਮਹਿ ਗਲੈ, ਭਗਤ ਕੀ ਨਿੰਦਾ ਰਾਜ ਤੇ ਟਲੈ। ਨਿੰਦਕ ਕੀ ਗਤ ਕਤਹੂ ਨਾਹਿ, ਆਪ ਬੀਜ ਆਪੇ ਹੀ ਖਾਹਿ। ਚੋਰ ਜਾਰ ਜੁਆਰ ਤੇ ਬੁਰਾ।
ਚੋਰ ਜਾਰ ਇਥੇ ਵਿਸਰਾਮ, ਜੁਆਰ ਤੇ ਬੁਰਾ।
ਅਣਹੋਦਾ ਭਾਰ ਨਿੰਦਕ ਸਿਰ ਧਰਾ। ਪਾਰ ਬ੍ਰਹਮ ਕੇ ਭਗਤ ਨਿਰਵੈਰ, ਸੋ ਨਿਸਤਰੈ ਜੋ ਪੂਜੈ ਪੈਰ। ਆਦ ਪੁਰਖ ਨਿੰਦਕ ਭੋਲ ਆਇਆ, ਨਾਨਕ ਕਿਰਤ ਨਾ ਜਾਏ ਮਿਟਾਇਆ।
ਭੈਰੋ ਮਹੱਲਾ ਪੰਜਵਾ। ਨਾਮ ਹਮਾਰੈ ਵੇਦ ਅਰਨਾਦ, ਨਾਮ ਹਮਾਰੈ ਪੂਰੇ ਕਾਜ, ਨਾਮ ਹਮਾਰੈ ਪੂਜਾ ਦੇਵ, ਨਾਮ ਹਮਾਰੈ ਗੁਰ ਕੀ ਸੇਵ। ਗੁਰ ਪੂਰੈ ਦ੍ਰਿੜਿਓ ਹਰ ਨਾਮ, ਸਭ ਤੇ ਊਤਮ ਹਰ ਹਰ ਕਾਮ। ਰਹਾਉ। ਨਾਮ ਹਮਾਰੈ ਮੱਜਨ ਇਸਨਾਨ, ਨਾਮ ਹਮਾਰੈ ਪੂਰਨ ਦਾਨ, ਨਾਮ ਲੈਤ ਤੇ ਸਗਲ ਪਵੀਤ, ਨਾਮ ਜਪਤ ਮੇਰੇ ਭਾਈ ਮੀਤ। ਨਾਮ ਹਮਾਰੈ ਸੌਣ ਸੰਜੋਗ, ਨਾਮ ਹਮਾਰੈ ਤ੍ਰਿਪਤ ਸੋ ਭੋਗ। ਇਹ ਪਾਠ ਵੱਖਰਾ ਕਰਨਾ ਹੈ। ਨਾਮ ਹਮਾਰੈ ਤ੍ਰਿਪਤ ਸੋ ਭੋਗ, ਸੁਭੋਗ ਇਕੱਠਾ ਨਹੀਂ ਕਰਨਾ। ਨਾਮ ਹਮਾਰੈ ਸਗਲ ਆਚਾਰ, ਨਾਮ ਹਮਾਰੈ ਨਿਰਮਲ ਵਿਵਹਾਰ। ਜਾ ਕੈ ਮਨ ਵਸਿਆ ਪ੍ਰਭ ਏਕ, ਸੰਤ ਜਨਾ ਕੀ ਹਰ ਹਰ ਟੇਕ। ਮਨ ਤਨ ਨਾਨਕ ਹਰ ਗੁਣ ਗਾਓ, ਸਾਧ ਸੰਗ ਜਿਸ ਦੇਵੈ ਨਾਉ।
ਭੈਰੋ ਮਹੱਲਾ ਪੰਜਵਾ। ਨਿਰਧਨ ਕੋ ਤੁਮ ਦੇਵਹੁ ਧਨਾ, ਅਨਕ ਪਾਪ ਜਾਹੇ ਨਿਰਮਲ ਮਨਾ। ਸਗਲ ਮਨੋਰਥ ਪੂਰਨ ਕਾਮ, ਭਗਤ ਆਪਣੇ ਕੋ ਦੇਵਹੁ ਨਾਮ। ਸਫਲ ਸੇਵਾ ਗੋਪਾਲ ਰਾਏ, ਕਰਨ ਕਰਾਵਣ ਹਾਰ ਸੁਆਮੀ।
ਕਰਨ ਕਰਾਵਨ ਹਾਰ ਸੁਆਮੀ।
ਤਾ ਤੇ ਬਿਰਥਾ ਕੋਇ ਨ ਜਾਏ। ਰਹਾਉ। ਰੋਗੀ ਕਾ ਪ੍ਰਭ ਖੰਡਹੁ ਰੋਗ, ਦੁਖੀਏ ਕਾ ਮਿਟਾਵਹੁ ਪ੍ਰਭ ਸੋਗ।
ਨਿਥਾਵੇ ਕੋ ਤੁਮ ਥਾਨ ਬੈਠਾਵ, ਦਾਸ ਆਪਣੇ ਕੋ ਭਗਤੀ ਲਾਵ। ਨਮਾਣੇ ਕੋ ਪ੍ਰਭ ਦੇਤੋ ਮਾਨ, ਮੂੜ ਮੁਗਦ ਹੋਏ ਚਤੁਰ ਸੋ ਗਿਆਨ। ਸਗਲ ਭਿਆਨ ਕਾ ਭਉ ਨਸੈ।
ਹਾਂ, ਇਹ ਵਿਸਰਾਮ। ਸਗਲ ਭਿਆਨ ਕਾ ਭਉ ਨਸੈ।
ਜਨ ਆਪ ਜਨ ਆਪਣੇ ਕੈ ਹਰ ਮਨ ਬਸੈ।
ਹਰ ਮਨ ਬਸੈ।
ਪਾਰ ਬ੍ਰਹਮ ਪ੍ਰਭ ਸੂਖ ਨਿਧਾਨ, ਤਤ ਗਿਆਨ ਹਰ ਅੰਮ੍ਰਿਤ ਨਾਮ। ਕਰ ਕਿਰਪਾ ਸੰਤ ਟਹਿਲੈ ਲਾਏ, ਨਾਨਕ ਸਾਧੂ ਸੰਗ ਸਮਾਏ।
ਹਾਂ, ਇਹ ਲਾਵਾਂ ਲਾਉਣੀਆਂ, ਲਾਏ ਸਮਾਏ।
ਭੈਰੋ ਮਹੱਲਾ ਪੰਜਵਾ। ਸੰਤ ਮੰਡਲ ਮਹਿ ਹਰ ਮਨ ਵਸੈ, ਸੰਤ ਮੰਡਲ ਮਹਿ ਦੁਰਤ ਸਭ ਨਸੈ। ਸੰਤ ਮੰਡਲ ਮਹਿ ਨਿਰਮਲ ਰੀਤ, ਸੰਤ ਸੰਗ ਹੋਇ ਏਕ ਪ੍ਰੀਤ।
ਸੰਤ ਸੰਗ
ਸੰਤ ਸੰਤ ਸੰਗ
ਹੋਏ ਏਕ ਪ੍ਰੀਤ।
ਸੰਤ ਸੰਗ
ਹਾਂਜੀ, ਸੰਤ ਸੰਗ
ਸੰਤ ਸੰਗ ਹੋਇ ਏਕ ਪ੍ਰੀਤ। ਸੰਤ ਮੰਡਲ ਤਹਾ ਕਾ ਨਾਉ, ਸੰਤ ਪਾਰ ਬ੍ਰਹਮ ਕੇਵਲ ਗੁਣ ਗਾਉ। ਸੰਤ ਮੰਡਲ ਤਹਾ ਕਾ ਨਾਉ, ਪਾਰ ਬ੍ਰਹਮ ਕੇਵਲ ਗੁਣ ਗਾਉ।
ਮਹਿ
ਰਹਾਉ। ਸੰਤ ਮੰਡਲ ਮਹਿ ਜਨਮ ਮਰਨ ਰਹੈ, ਸੰਤ ਮੰਡਲ ਮਹਿ ਜਮ ਕਿਛੂ ਨ ਕਹੈ। ਸੰਤ ਸੰਗ ਹੋਇ ਨਿਰਮਲ ਬਾਣੀ।
ਸੰਤ ਸੰਗ, ਇੱਥੇ ਵਿਸਰਾਮ।
ਸੰਤ ਸੰਗ ਹੋਇ ਨਿਰਮਲ ਬਾਣੀ, ਸੰਤ ਮੰਡਲ ਮਹਿ ਨਾਮ ਵਖਾਣੀ। ਸੰਤ ਮੰਡਲ ਕਾ ਨਿਹਚਲ ਆਸਨ, ਸੰਤ ਮੰਡਲ ਮਹਿ ਪਾਪ ਬਿਨਾਸਨ। ਸੰਤ ਮੰਡਲ ਮਹਿ ਨਿਰਮਲ ਕਥਾ, ਸੰਤ ਸੰਗ ਹਉਮੈ ਦੁਖ ਨਸਾ।
ਨਸ਼ਾ।
ਸੰਤ ਮੰਡਲ ਕਾ ਨਹੀਂ ਬਿਨਾਸ਼, ਸੰਤ ਮੰਡਲ ਮਹਿ ਹਰ ਗੁਣ ਤਾਸ। ਸੰਤ ਮੰਡਲ ਠਾਕੁਰ ਬਿਸਰਾਮ, ਨਾਨਕ ਓਤ ਪੋਤ ਭਗਵਾਨ।
ਭੈਰਵ ਮਹੱਲਾ ਪੰਜਵਾ। ਰੋਗ ਕਵਨ ਜਾਂ ਰਾਖੈ ਆਪ, ਤਿਸ ਜਨ ਹੋਇ ਨਾ ਦੂਖ ਸੰਤਾਪ।
ਹਾਂ, ਤਿਸ ਜਨ ਹੋਏ ਨਾ ਦੁਖ ਸੰਤਾਪ।
ਜਿਸ ਉਪਰ ਪ੍ਰਭ ਕਿਰਪਾ ਕਰੈ, ਤਿਸ ਉਪਰ ਤਿਸ ਉਪਰ ਤੇ ਕਾਲ ਪਰ ਹਰੈ।
ਤੇ
ਸਦਾ ਸਖਾਈ ਹਰ ਹਰ ਨਾਮ, ਜਿਸ ਚੀਤ ਆਵੈ ਤਿਸ ਸਦਾ ਸੁਖ ਹੋਵੈ।
ਜੀ, ਇੱਥੇ ਵਿਸਰਾਮ ਲਾਉਣਾ ਹੈ। ਜਿਸ ਚੀਤ ਆਵੈ ਤਿਸ ਸਦਾ ਸੁਖ ਹੋਵੈ।
ਨਿਕਟ ਨਾ ਆਵੈ ਤਾ ਕੈ ਜਾਮ। ਰਹਾਉ। ਜਬ ਇਹੋ ਨਾ ਸੋ ਤਬ ਕਿਨਹਿ ਉਪਾਇਆ।
ਨਾ ਸੋ ਨਹੀਂ ਕਹਿਣਾ, ਜਬ ਇੱਥੇ ਯਮਕ ਲਾ ਦੇਣੀ ਹੈ। ਇਹੋ ਨਾ ਸੋ, ਇੱਥੇ ਵਿਸਰਾਮ ਲਾਉਣਾ ਹੈ। ਜਬ ਇਹੋ ਨਾ ਸੋ, ਇੱਥੇ ਵਿਸਰਾਮ। ਤਬ ਕਿਨਹਿ ਉਪਾਇਆ।
ਜਬ ਇਹੋ ਨਾ ਸੋ ਤਬ ਕਿਨਹਿ ਉਪਾਇਆ। ਕਵਨ ਮੂਲ ਤੇ ਕਿਆ ਪ੍ਰਗਟਾਇਆ। ਆਪਹਿ ਮਾਰ ਆਪ ਜੀਵਾਲੈ, ਆਪਣੇ ਭਗਤ ਕਉ ਸਦਾ ਪ੍ਰਤਪਾਲੈ। ਸਭ ਕਿਛ ਜਾਣਹੁ ਤਿਸ ਕੈ ਹਾਥ, ਪ੍ਰਭ ਮੇਰੋ ਅਨਾਥ ਕੋ ਨਾਥ। ਦੁਖ ਭੰਜਨ ਤਾ ਕਾ ਹੈ ਨਾਉ, ਸੁਖ ਪਾਵਹਿ ਤਿਸ ਕੇ ਗੁਣ ਗਾਉ। ਸੁਣ ਸੁਆਮੀ ਸੰਤਨ ਅਰਦਾਸ, ਜੀਉ ਪ੍ਰਾਨ ਧਨ ਤੁਮਰੈ ਪਾਸ।
ਹਾਂਜੀ, ਤੋਂ ਤੁਮ ਰਹਿ ਤੁਮ, ਇਹ ਵੀ ਧਿਆਨ ਰੱਖਣਾ, ਰਹਿ ਭਾਰਾ ਨਾ ਹੋ ਜਾਵੇ।
ਜੀਉ ਪ੍ਰਾਨ ਧਨ ਤੁਮਰੈ ਪਾਸ।
ਤੁਮ ਰਹਿ, ਤੁਮ ਰਹਿ। ਹਾਂਜੀ।
ਇਹੋ ਜਗ ਤੇਰਾ ਸਭ ਤੁਝੈ ਧਿਆਏ, ਕਰ ਕਿਰਪਾ ਨਾਨਕ ਸੁਖ ਪਾਏ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।